ਹੋ ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ। ਹੋ ਜਿਸ ਗੁਰੂ ਨੇ ਸਾਡੀ ਖਾਤਰ ਪਰਿਵਾਰ ਵਾਰਿਆ ਸਾਰਾ, ਜੰਗਲਾਂ ਦੇ ਵਿੱਚ ਕੰਡਿਆਂ ਉੱਤੇ ਸੁੱਤਾ ਪ੍ਰੀਤਮ ਪਿਆਰਾ। ਹੋ ਜਿਸ ਗੁਰੂ ਨੇ ਸਾਡੀ ਖਾਤਰ ਪਰਿਵਾਰ ਵਾਰਤਾ ਸਾਰਾ, ਜੰਗਲਾਂ ਦੇ ਵਿੱਚ ਕੰਡਿਆਂ ਉੱਤੇ ਸੁੱਤਾ ਪ੍ਰੀਤਮ ਪਿਆਰਾ। ਉਸ ਗੁਰੂ ਦੇ ਚਰਨਾਂ ਵਾਲੀ, ਉਸ ਗੁਰੂ ਦੇ ਚਰਨਾਂ ਵਾਲੀ ਧੂੜ ਆਪਾਂ ਅੱਜ ਬਣੀਏ। ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ ਹੋ ਭੈਣੋ, ਗੁਰੂ ਵਾਲੇ ਬਣੀਏ। ਵਿੱਚ ਪੰਜਾਬ ਦੇ ਛੇਵਾਂ ਦਰਿਆ ਨਸ਼ਿਆਂ ਵਾਲਾ ਵਗਦਾ, ਬਿਨਾਂ ਗੁਰੂ ਦੀ ਰਹਿਮਤ ਦੇ ਓਏ ਲੱਗਦਾ ਨਹੀਂ ਉਹ ਠਲਦਾ। ਵਿੱਚ ਪੰਜਾਬ ਦੇ ਨਸ਼ਿਆਂ ਵਾਲਾ ਦਰਿਆ ਛੇਵਾਂ ਵਗਦਾ, ਬਿਨਾਂ ਗੁਰੂ ਦੀ ਰਹਿਮਤ ਦੇ ਠਲਦਾ ਨਹੀਂ ਉਹ ਲੱਗਦਾ। ਉਹ ਬਾਣੀ ਬਾਣੇ ਦੇ ਧਾਰਨੀ, ਬਾਣੀ ਬਾਣੇ ਦੇ ਧਾਰਨੀ, ਆਜੋ ਆਪਾਂ ਬਣੀਏ। ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ। ਹੋ ਲੱਖੇ ਵਾਲਿਆ ਜੱਗੀ ਵੀ ਤਾਂ ਲੜ ਗੁਰੂ ਦੇ ਲੱਗਿਆ, ਜਦ ਤੱਕ ਸੀ ਉਹ ਬੇਮੁਖ ਗੁਰ ਤੋਂ ਜਾਂਦਾ ਸੀ ਨਿਤ ਠੱਗਿਆ। ਹੋ ਲੱਖੇ ਵਾਲਿਆ ਜੱਗੀ ਵੀ ਤਾਂ ਲੜ ਗੁਰੂ ਦੇ ਲੱਗਿਆ, ਜਦ ਤੱਕ ਸੀ ਉਹ ਬੇਮੁਖ ਗੁਰ ਤੋਂ ਜਾਂਦਾ ਸੀ ਨਿਤ ਠੱਗਿਆ। ਉਹ ਲੈ ਗਿਆ ਲਾਹਾ ਅੰਮ੍ਰਿਤ ਛਕ ਕੇ, ਉਹ ਲੈ ਗਿਆ ਲਾਹਾ ਅੰਮ੍ਰਿਤ ਛਕ ਕੇ, ਉਹਦੇ ਵਰਗੇ ਬਣੀਏ। ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ, ਆਜੋ ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ। ਹੋ ਲੱਖੇ ਵਾਲਿਆ ਜੱਗੀ ਵੀ ਤਾਂ ਲੜ ਗੁਰੂ ਦੇ ਲੱਗਿਆ, ਜਦ ਤੱਕ ਸੀ ਉਹ ਬੇਮੁਖ ਗੁਰ ਤੋਂ ਜਾਂਦਾ ਸੀ ਨਿਤ ਠੱਗਿਆ।
ਲੱਖੇ ਵਾਲਿਆ ਜੱਗੀ ਵੀ ਤਾਂ ਲੜ ਗੁਰੂ ਦੇ ਲੱਗਿਆ, ਜਦ ਤੱਕ ਸੀ ਉਹ ਬੇਮੁਖ ਗੁਰ ਤੋਂ ਜਾਂਦਾ ਸੀ ਨਿਤ ਠੱਗਿਆ। ਹੋ ਲੈ ਗਿਆ ਲਾਹਾ ਅੰਮ੍ਰਿਤ ਛਕ ਕੇ, ਲੈ ਗਿਆ ਲਾਹਾ ਅੰਮ੍ਰਿਤ ਛਕ ਕੇ, ਉਹਦੇ ਵਰਗੇ ਬਣੀਏ। ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ। ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ। ਹੋ ਚਲੋ ਅਨੰਦਪੁਰ ਇਕੱਠੇ ਹੋ ਕੇ ਆਪਾਂ ਸਾਰੇ ਚੱਲੀਏ, ਖਾਲਸਾ ਪੰਥ ਦੀ ਜਨਮ ਭੂਮੀ ਨੂੰ ਜਾ ਕੇ ਆਪਾਂ ਮੱਲੀਏ। ਹੋ ਚਲੋ ਅਨੰਦਪੁਰ ਇਕੱਠੇ ਹੋ ਕੇ ਆਪਾਂ ਸਾਰੇ ਚੱਲੀਏ, ਖਾਲਸਾ ਪੰਥ ਦੀ ਜਨਮ ਭੂਮੀ ਨੂੰ ਜਾ ਕੇ ਆਪਾਂ ਮੱਲੀਏ। ਉਹ ਪਹੁਲ ਖੰਡੇ ਦੀ ਛਕ ਕੇ ਸਾਰੇ, ਪਹੁਲ ਖੰਡੇ ਦੀ ਛਕ ਕੇ ਆਪਾਂ ਸਿੰਘ ਗੁਰੂ ਦੇ ਬਣੀਏ। ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ। ਗੁਰੂ ਵਾਲੇ ਬਣੀਏ ਵੀਰ ਜੀ, ਗੁਰੂ ਵਾਲੇ ਬਣੀਏ। ਹੋ ਗੁਰੂ ਵਾਲੇ ਬਣੀਏ ਭਰਾਵੋ, ਗੁਰੂ ਵਾਲੇ ਬਣੀਏ।